ਹਾਂਜੀ, 5 ਮੀਟਰ ਜਾਰਜਟ ਦਾ ਸੂਟ ਰਹੇਗਾ। ਫਰੰਟ ਤੇ ਤੁਸੀਂ ਵਰਕ ਦੇਖ ਸਕਦੇ ਹੋ, ਥ੍ਰੈਡ ਵਰਕ। ਤੁਸੀਂ ਬਾਜੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ ਤੇ ਨਾਲ ਜਾਰਜਟ ਦਾ ਦੁਪੱਟਾ ਮਿਲੇਗਾ 2.25 ਮੀਟਰ, ਪ੍ਰਾਈਸ 750 ਦੇ ਵਿੱਚ। ਇਹ ਫੁਲਕਾਰੀ ਵਾਲਾ ਡਿਜ਼ਾਈਨ ਹੈ ਜੀ ਆਪਣੇ ਕੋਲ। ਇਹ ਵੀ ਤੁਹਾਨੂੰ ਜਾਰਜਟ ਦਾ ਹੀ ਸੂਟ ਮਿਲੇਗਾ। 5 ਮੀਟਰ ਸੂਟ ਦੀ ਕੱਟ ਮਿਲੇਗੀ। ਦੇਖ ਸਕਦੇ ਹੋ ਤੁਸੀਂ, ਨੈਕ ਤੇ ਬਹੁਤ ਸੋਹਣਾ ਨੀਟ ਐਂਡ ਕਲੀਨ ਵਰਕ ਹੋਇਆ, ਥ੍ਰੈਡ ਵਰਕ ਹੋਇਆ ਤੇ ਨਾਲ ਤੁਹਾਨੂੰ ਹੈਂਡ ਵਰਕ, ਸੀਕੁਐਂਸ ਦਾ ਵਰਕ ਮਿਲੇਗਾ। ਬਹੁਤ ਹੀ ਸੋਹਣਾ ਸੂਟ ਰੈਡੀ ਹੋਇਆ। ਦੇਖ ਸਕਦੇ ਹੋ ਘੇਰੇ ਤੇ ਤੁਸੀਂ ਵਰਕ, ਨਾਲ ਤੁਸੀਂ ਬਾਜੂ ਜਾਂ ਬਾਟਮ ਤੇ ਵਰਕ ਲਿਆ ਸਕਦੇ ਹੋ, ਦੋਨਾਂ ਵਿੱਚੋਂ ਇੱਕ ਤੇ, ਬਾਜੂ ਜਾਂ ਬਾਟਮ। ਨਾਲ ਜਾਰਜਟ ਦਾ ਦੁਪੱਟਾ ਮਿਲੇਗਾ। ਦੁਪੱਟੇ ਤੇ ਵੀ ਤੁਹਾਨੂੰ ਲੈਸ ਲੱਗੀ ਮਿਲੇਗੀ। 770 ਵਿੱਚ ਬਾਈ ਕਰ ਸਕਦੇ ਹੋ। Georgette digital print aari work all over suit ਰਹੇਗਾ ਜੀ ਤੇ ਨਾਲ ਜਾਰਜਟ ਡਿਜੀਟਲ ਪ੍ਰਿੰਟ ਦੁਪੱਟਾ। ਬਹੁਤ ਹੀ ਅੱਛਾ ਫੈਬਰਿਕ ਆ, ਬਹੁਤ ਹੀ ਜ਼ਿਆਦਾ ਸਭ ਨੂੰ ਪਸੰਦ ਆ ਰਹੇ ਨੇ। 5 ਮੀਟਰ ਤੁਹਾਨੂੰ ਫੁੱਲ ਸੂਟ ਦੀ ਕੱਟ ਮਿਲੇਗੀ, 2.5 ਮੀਟਰ ਦੁਪੱਟਾ। 800 ਦੇ ਵਿੱਚ ਤੁਸੀਂ ਇਹ ਘਰ ਬੈਠੇ ਸੂਟ ਮੰਗਵਾ ਸਕਦੇ ਹੋ। WhatsApp number screen ਤੇ ਦਿੱਤਾ ਹੁੰਦਾ ਆਪਣਾ, ਸਕਰੀਨਸ਼ਾਟ ਸੈਂਡ ਕਰਕੇ ਜੋ ਵੀ ਤੁਹਾਨੂੰ ਵੀਡੀਓ 'ਚ ਸੂਟ ਪਸੰਦ ਆਏਗਾ, ਤੁਸੀਂ ਉਸ ਦਾ ਆਰਡਰ ਕਰ ਸਕਦੇ ਹੋ। ਕੈਸ਼ ਔਨ ਡਿਲੀਵਰੀ ਆਪਣੇ ਕੋਲ ਨਹੀਂ ਹੈ ਜੀ, ਪੇਮੈਂਟ ਐਡਵਾਂਸ ਕਰਨੀ ਪੈਂਦੀ ਆ। ਇਹਨਾਂ ਸੂਟਾਂ ਤੇ ਆਪਾਂ ਡਿਸਕਾਊਂਟ ਦਿੱਤਾ ਹੋਇਆ, ਸੋ ਜਲਦੀ ਤੋਂ ਜਲਦੀ ਤੁਸੀਂ ਇਹਨਾਂ ਚੋਂ ਬਾਈ ਕਰ ਸਕਦੇ ਹੋ ਲਿਮਟਿਡ ਸਟਾਕ ਦੇ ਵਿੱਚ। ਪਾਰਟੀ ਵੇਅਰ ਸੂਟ ਰਹੇਗਾ, viscose organza printed, super hit design ਆ ਤੇ ਤੁਸੀਂ 2.5 ਮੀਟਰ ਇਸ ਦੇ ਨਾਲ ਕੰਟਰਾਸਟ ਮੋਡਾਲ ਦੀ ਬਾਟਮ ਤੇ ਸੀਕੁਐਂਸ ਦਾ ਪਿਓਰ ਦਾ ਦੁਪੱਟਾ 1150 ਚ ਬਾਈ ਕਰ ਸਕਦੇ ਹੋ। ਇਹ ਵੀ ਪਾਰਟੀ ਵੇਅਰ ਸੂਟ, ਔਰਗੈਂਜ਼ਾ ਦੀ ਸ਼ਰਟ ਆ, ਡਿਜ਼ਾਈਨ ਹੈਂਡ ਵਰਕ ਹੋਇਆ, ਨਾਲ ਇਸ ਦੇ ਸਿਲਕ ਦੀ ਬਾਟਮ, ਦੁਪੱਟਾ ਫੁੱਲ ਪਿਓਰ ਦਾ, ਗੋਟਾ ਪੱਤੀ ਲੈਸ ਵਰਕ ਵਾਲਾ। ਦੇਖ ਸਕਦੇ ਹੋ, ਬਹੁਤ ਹੀ ਸੋਹਣਾ neat and clean work, hand work ਤੇ ਥ੍ਰੈਡ ਵਰਕ ਤੇ 2000 ਵਿੱਚ ਬਾਈ ਕਰ ਸਕਦੇ ਹੋ। ਮੈਚਿੰਗ ਸੂਟ ਰਹਿਣਗੇ, ਪਿਓਰ ਕੈਮਰਿਕ ਕਾਟਨ ਦਾ ਸ਼ਰਟ ਰਹੇਗਾ 170 ਵੱਡੇ ਪਨੇ 'ਚ, ਪਲੇਨ ਬਾਟਮ 2 ਮੀਟਰ ਵੱਡੇ ਪਨੇ ਦੇ ਵਿੱਚ। ਨਾਲ ਤੁਸੀਂ ਇਸ ਦੇ ਜੋ ਮਿਲੇਗਾ ਦੁਪੱਟਾ, ਮਲਮਲ ਆਰੀ ਵਰਕ ਵਾਲਾ ਵੀ ਦੁਪੱਟਾ ਐਡ ਕੀਤਾ ਹੋਇਆ ਐਂਡ ਬਰਬਰੀ ਕਾਟਨ ਜੂਟ ਦਾ ਦੁਪੱਟਾ ਵੀ ਐਡ ਕੀਤਾ ਹੋਇਆ। ਦੁਪੱਟੇ ਦੀ ਕੱਟ 2.25 ਮੀਟਰ ਰਹੇਗੀ, 750 ਪ੍ਰਾਈਸ ਰਹੇਗਾ। ਤੁਸੀਂ ਕੋਈ ਵੀ ਬਾਈ ਕਰ ਸਕਦੇ ਹੋ, ਵਿਦਆਊਟ ਲਾਈਨਿੰਗ ਸੂਟ ਸਟਿਚ ਹੋਏਗਾ। ਪਾਰਟੀ ਵੇਅਰ ਸੂਟ ਹੈ ਜੀ, ਬਹੁਤ ਸੋਹਣੇ ਰੰਗਾਂ ਦੇ ਵਿੱਚ ਆਏ ਹੋਏ ਨੇ। ਦੇਖ ਸਕਦੇ ਹੋ ਤੁਸੀਂ ਘੇਰੇ ਤੇ ਐਂਡ ਨੈਕ ਤੇ, ਬਾਜ਼ੂ ਤੇ। ਫੈਬਰਿਕ ਰਹੇਗਾ ਜੀ ਔਰਗੈਂਜ਼ਾ ਦਾ। 5 ਮੀਟਰ ਤੁਹਾਨੂੰ ਸੂਟ ਦੀ ਕੱਟ ਮਿਲੇਗੀ ਤੇ ਨੈਕ ਤੇ ਵਰਕ, ਘੇਰੇ ਤੇ ਵਰਕ ਐਂਡ ਬਾਜ਼ੂ ਤੇ ਵਰਕ। ਦੁਪੱਟਾ ਇਸ ਦੇ ਨਾਲ ਟਾਈ ਡਾਈ ਰਹੇਗਾ ਤੇ 999 ਪ੍ਰਾਈਸ ਰਹੇਗਾ ਤੇ ਬਹੁਤ ਸੋਹਣੇ ਸੂਟ ਨੇ। ਸੋ ਤੁਸੀਂ ਇਹਨਾਂ ਨੂੰ ਆਰਡਰ ਕਰਨ ਲਈ ਸਕਰੀਨਸ਼ਾਟ ਸੈਂਡ ਕਰੋ।
ਟੈਬੀ ਔਰਗੈਂਜ਼ਾ ਦਾ ਸਟੱਫ ਹੈ। ਇਹ ਰਹੇਗਾ ਜੀ 2.5 ਮੀਟਰ ਜਾਰਜਟ ਦੀ ਸ਼ਰਟ ਪ੍ਰਿੰਟ ਵਾਲੀ, ਨਾਲ ਤੁਹਾਨੂੰ ਮੋਡਲ ਕਾਟਨ ਦੀ ਬਾਟਮ 2.5 ਮੀਟਰ ਮਿਲੇਗੀ, ਪ੍ਰਿੰਟਡ ਡਿਜੀਟਲ ਜਾਰਜਟ ਦਾ ਹੀ ਦੁਪੱਟਾ। 650 ਪ੍ਰਾਈਸ ਆ, ਬਹੁਤ ਘੱਟ ਪ੍ਰਾਈਸ ਤੇ, ਜਲਦੀ ਜਲਦੀ ਆਰਡਰ ਕਰ ਸਕਦੇ ਹੋ।
ਹਾਂਜੀ, ਇਹ ਤੁਹਾਡਾ ਜੋ ਸੂਟ ਆ, ਆਰਡਰ ਤੇ ਹੀ ਰੈਡੀ ਹੋਏਗਾ। ਬਾਜ਼ੂ ਤੇ ਬਾਟਮ ਤੇ ਸੇਮ ਇਸ ਤਰ੍ਹਾਂ ਦਾ ਤੁਸੀਂ ਫਲਾਵਰ ਬਣਵਾ ਸਕਦੇ ਹੋ। ਆਪਣਾ ਸਟੱਫ ਵੀ ਭੇਜ ਸਕਦੇ ਹੋ, ਸਾਡੇ ਤੋਂ ਬਾਏ ਕਰਕੇ ਵੀ ਤੁਸੀਂ ਬਣਵਾ ਸਕਦੇ ਹੋ। ਵਰਕ ਪ੍ਰਾਈਸ ਓਨਲੀ 300। ਇਹ ਵਾਲਾ ਵਰਕ ਪ੍ਰਾਈਸ ਰਹੇਗਾ 500। ਘੇਰੇ ਤੇ, ਬਾਜ਼ੂ ਤੇ ਬਾਟਮ ਤੁਸੀਂ ਕਿਸੇ ਵੀ ਕਲਰ ਦੇ ਵਿੱਚ ਤੇ ਕਿਸੇ ਵੀ ਸਟੱਫ ਦੇ ਵਿੱਚ ਰੈਡੀ ਕਰਵਾ ਸਕਦੇ ਹੋ। ਵਰਤਾ ਕਰਕੇ ਡਿਸਕਾਊਂਟ ਹੈ ਜੀ। Thank you ਜੀ।